ਪਿੱਛੇ ਕਿਉਂ ਨਹੀਂ ਜਾ ਰਹੇ?
ਮੈਨੂੰ ਵਿਊਅਰਜ਼ ਸੁਣ ਰਹੇ ਨੇ ਜਾਂ ਦੇਖ ਰਹੇ ਨੇ, ਉਹਨਾਂ ਸਾਰਿਆਂ ਨੂੰ ਫਤਿਹ ਬੁਲਾਨਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਜੂਨ ਦਾ ਮਹੀਨਾ ਹੈ, ਜਿਹੜਾ ਸਾਡੇ ਸਿੱਖੀ ਦੇ ਵਿੱਚ, ਸਾਡੇ ਸਿੱਖ ਇਤਿਹਾਸ ਦੇ ਵਿੱਚ ਬੜਾ ਤਸ਼ੱਦਦਾਂ ਵਾਲਾ ਇਹ ਜੂਨ ਦਾ ਮਹੀਨਾ ਹੈ। ਔਰ ਜਿਹੜੀ ਅੱਜ 6 ਜੂਨ ਹੈ, ਇਹ 6 ਜੂਨ ਜਿਹੜੀ ਹੈ, ਉਹ 1984 ਤੋਂ ਉਹ ਘੱਲੂਘਾਰਾ ਜਿਹੜਾ ਸਾਡੇ ਨਾਲ ਵਾਪਰਿਆ ਹੈ, ਜੋ ਸ੍ਰੀ ਅਕਾਲ ਤਖਤ ਸਾਹਿਬ ਨੂੰ ਔਰ ਸ੍ਰੀ ਹਰਿਮੰਦਰ ਸਾਹਿਬ ਨੂੰ ਜੋ ਢਹਿ ਢੇਰੀ ਕਰਨ ਦੀਆਂ ਹੁਕਮਰਾਨਾਂ ਨੇ ਔਰ ਹੁਕਮਰਾਨਾਂ ਦੀ ਫੌਜ ਨੇ ਜੋ ਕੀਤਾ ਸੀ, ਉਹ ਅੱਜ 41 ਸਾਲ ਹੋ ਗਏ। ਜਿਹੜੀ ਜਨਰੇਸ਼ਨ ਅੱਜ ਤੱਕ ਅਸੀਂ ਜਿੰਨੇ ਹੈਗੇ ਆਂ, ਉਹਨਾਂ ਸਾਰਿਆਂ ਨੂੰ ਤੇ ਇਸ ਘੱਲੂਘਾਰੇ ਬਾਰੇ ਸਾਰੀ ਉਹ ਜਾਣਕਾਰੀ ਹੈਗੀ ਹੈ। ਅਸੀਂ ਜਿਹੜਾ ਇਹ ਰੋਸ ਮਾਰਚ ਕੱਢਣ ਜਾ ਰਹੇ ਹਾਂ, ਇਹ ਅਸੀਂ ਆਉਣ ਵਾਲੀ ਪੀੜ੍ਹੀ ਨੂੰ ਜਿਹੜਾ ਉਹ ਮੈਸੇਜ ਦੇਣਾ ਚਾਹੁੰਦੇ ਹਾਂ ਜਾਂ ਉਹਨਾਂ ਨੂੰ ਦੱਸਣਾ ਚਾਹੁੰਦੇ ਹਾਂ ਵੀ ਕਿਤੇ ਇਸ ਘੱਲੂਘਾਰੇ ਨੂੰ ਜਾਂ ਇਸ ਹੋਏ ਤਸ਼ੱਦਦ ਨੂੰ ਕਿਤੇ ਭੁੱਲ ਨਾ ਜਾਇਓ। ਉਸ ਤਸ਼ੱਦਦ ਨੂੰ, ਉਸ ਇਤਿਹਾਸ ਤੋਂ ਜਾਣੂ ਰਹੋ ਕਿ ਇਹ ਜੂਨ 'ਚ ਜਾਂ 6 ਜੂਨ 'ਚ ਸਾਡੇ ਧਰਮ ਤੇ, ਸਾਡੀ ਸਿੱਖੀ ਦੇ ਮੱਕੇ ਤੇ, ਸਾਡੀ ਸਿੱਖੀ ਦਾ ਮੱਕਾ ਹੈ ਸ੍ਰੀ ਹਰਿਮੰਦਰ ਸਾਹਿਬ ਤੇ ਸ੍ਰੀ ਅਕਾਲ ਤਖਤ ਸਾਹਿਬ, ਉਹਦੇ ਉੱਪਰ ਜੋ ਇਹਨਾਂ ਨੇ ਹੁਕਮਰਾਨਾਂ ਨੇ ਜੋ ਕੀਤਾ ਸੀ, ਉਹ ਅੱਜ ਅਸੀਂ ਮੈਸੇਜ ਜਿਹੜਾ ਆਪਣੀ ਆਉਣ ਵਾਲੀ ਜਨਰੇਸ਼ਨ ਨੂੰ ਉਹ ਜ਼ਰੂਰ ਦਿਆਂਗੇ। ਅੱਜ ਜਿਹੜਾ ਰੋਸ ਮਾਰਚ ਹੈ, ਉਹ ਅੱਜ ਹੁਣੇ ਹੋਰ ਅੱਧੇ ਘੰਟੇ ਤੱਕ ਇੱਥੋਂ ਸ਼ੁਰੂਆਤ ਕਰਕੇ ਸ਼ਹਿਰ ਦੇ ਵਿੱਚੋਂ ਹੁੰਦਾ ਹੋਇਆ ਉਹ ਗੁਰੂ ਨਾਨਕ ਮਿਸ਼ਨ ਗੁਰਦੁਆਰਾ ਸਾਹਿਬ ਦੇ ਵਿੱਚ ਜਾ ਕੇ ਉੱਥੇ ਇਹਦੀ ਸਮਾਪਤੀ ਕਰਾਂਗੇ। ਮੈਂ ਆਪ ਜੀ ਨੂੰ ਸਾਰਿਆਂ ਨੂੰ ਬੇਨਤੀ ਕਰਦਾ, ਜਿੰਨੇ ਵੀ ਇਸ ਚੈਨਲ ਦੇ ਰਾਹੀਂ ਸਾਨੂੰ ਸਾਰੇ ਸੁਣ ਰਹੇ ਹੋ ਜਾਂ ਵੇਖ ਰਹੇ ਹੋ, ਪਰਿਵਾਰਾਂ ਸਮੇਤ ਰਸਤੇ ਵਿੱਚ ਆ ਕੇ, ਇੱਥੋਂ ਆ ਕੇ ਜਿੱਥੇ ਵੀ ਉਹ ਪਹੁੰਚ ਸਕਣ, ਉੱਥੇ ਆ ਕੇ ਉਹ ਹਾਜ਼ਰੀ ਭਰੋ। ਇੰਨਾ ਕਹਿੰਦਾ ਫਤਿਹ ਬੁਲਾਨਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਮੈਂ ਹਰਪ੍ਰੀਤ ਸਿੰਘ ਨੀਟੂ, ਸਿੱਖ ਤਾਲਮੇਲ ਕਮੇਟੀ ਜਲੰਧਰ, ਜੋ ਜੂਨ 1984 ਵਿੱਚ ਸਾਡੇ ਸਿੱਖਾਂ ਦੇ ਮੱਕੇ ਦਰਬਾਰ ਸਾਹਿਬ ਅਤੇ ਅਕਾਲ ਤਖਤ ਸਾਹਿਬ ਤੇ ਹਮਲਾ ਕੀਤਾ ਗਿਆ, ਜਿਸ ਵਿੱਚ ਇੱਕ 18 ਦਿਨ ਦੇ ਬੱਚੇ ਤੋਂ ਲੈ ਕੇ 70, 80, 85, 90 ਸਾਲ ਦੇ ਬੱਚੇ ਤੱਕ ਇੱਥੋਂ ਦੇ ਹੁਕਮਰਾਨਾਂ ਨੇ ਉਹਨਾਂ ਨੂੰ ਸ਼ਹੀਦ ਕੀਤਾ ਅਤੇ ਟੈਂਕਾਂ ਅਤੇ ਤੋਪਾਂ ਨਾਲ ਹਮਲਾ ਕਰਕੇ ਸਾਡੇ ਉਸ ਮੱਕੇ ਨੂੰ ਢਾਹਿਆ ਗਿਆ। ਕਿਸੇ ਵੀ ਦੇਸ਼ ਦੀ ਫੌਜ ਆਪਣੇ ਦੇਸ਼ ਦੇ ਵਸਨੀਕਾਂ ਉੱਤੇ ਕਦੀ ਵੀ ਟੈਂਕਾਂ ਤੋਪਾਂ ਨਾਲ ਹਮਲਾ ਨਹੀਂ ਕਰਦੀ। ਇਹ ਇਤਿਹਾਸ ਵਿੱਚ ਇੱਕੋ ਹੀ ਇਹੀ ਮਿਸਾਲ ਮਿਲਦੀ ਹੈ ਕਿ ਇੱਥੋਂ ਦੇ ਹੁਕਮਰਾਨਾਂ ਨੇ ਆਪਣੇ ਸਿੱਖਾਂ ਨੂੰ, ਆਪਣੇ ਦੇਸ਼ ਦੇ ਵਸਨੀਕਾਂ ਦੇ ਧਾਰਮਿਕ ਸਥਾਨ ਤੇ ਟੈਂਕਾਂ ਤੇ ਤੋਪਾਂ ਨਾਲ ਹਮਲਾ ਕੀਤਾ ਗਿਆ।
ਉਸ ਵੇਲੇ ਦੇ ਸਾਡੇ ਕੌਮ ਦੇ ਜਰਨੈਲ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲੇ, ਜਨਰਲ ਸੁਬੇਗ ਸਿੰਘ, ਭਾਈ ਅਮਰੀਕ ਸਿੰਘ, ਭਾਈ ਠਾਰਾ ਸਿੰਘ, ਇਹਨਾਂ ਨੇ ਉਸ ਫੌਜ ਦਾ ਪੂਰਾ ਡਟ ਕੇ ਮੁਕਾਬਲਾ ਕੀਤਾ। 6 ਦਿਨ ਇੱਥੋਂ ਦੀ ਫੌਜ ਨੂੰ 6 ਦਿਨ ਲੱਗੇ ਅਕਾਲ ਤਖਤ ਸਾਹਿਬ ਤੇ ਹਮਲਾ ਕਰਨ ਵਾਸਤੇ। ਇੰਨੇ ਜੁਝਾਰੂ ਸਿੰਘਾਂ ਨੇ, ਸਾਡੇ ਸਿੰਘਾਂ ਨੇ ਉਹਨਾਂ ਦਾ ਮੁਕਾਬਲਾ ਕੀਤਾ, ਪਰ ਇਸ ਤੋਂ ਨਹੀਂ ਉਸ ਵੇਲੇ ਦੀ ਹਕੂਮਤ ਸਰਕਾਰ ਨੇ ਇਹਨਾਂ ਨੂੰ ਬਿਲਕੁਲ ਤਰਸ ਨਹੀਂ ਆਇਆ ਕਿ ਉਸ ਵਿੱਚ 3 ਜੂਨ 1984 ਨੂੰ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਸ਼ਹੀਦੀ ਪੁਰਬ ਸੀਗਾ। ਉੱਥੇ ਬੇਅੰਤ ਸੰਗਤਾਂ ਆਈਆਂ ਸੀ। ਉਹਨਾਂ ਸੰਗਤਾਂ ਨੂੰ ਗੋਲੀਆਂ ਨਾਲ ਵਿੰਨ੍ਹਿਆ ਗਿਆ, ਛੋਟੇ ਛੋਟੇ ਬੱਚਿਆਂ ਨੂੰ ਜੁੱਤੀਆਂ 'ਚ ਪਾਣੀ ਪਿਆਇਆ ਗਿਆ, ਬੀੜੀਆਂ ਵਾਲਾ ਪਾਣੀ ਪਿਆਇਆ ਗਿਆ। ਇਹੋ ਜਿਹਾ ਦਲੱਦਰ ਸਿੱਖ ਕੌਮ ਨੇ ਝੱਲਿਆ। ਉਸ ਘੱਲੂਘਾਰੇ ਨੂੰ ਯਾਦ ਕਰਦਿਆਂ ਹੋਇਆਂ ਅੱਜ ਸਿੱਖ ਤਾਲਮੇਲ ਕਮੇਟੀ ਅਤੇ ਜਲੰਧਰ ਦੀਆਂ ਸਿੰਘ ਸਭਾਵਾਂ, ਹੋਰ ਧਾਰਮਿਕ ਜਥੇਬੰਦੀਆਂ ਵੱਲੋਂ ਇੱਕ ਰੋਸ ਮਾਰਚ ਕੱਢਿਆ ਜਾ ਰਿਹਾ ਹੈ, ਜੋ ਜਲੰਧਰ ਸ਼ਹਿਰ ਦੀ ਪਰਿਕਰਮਾ ਕਰਦਾ ਹੋਇਆ ਪਟੇਲ ਚੌਂਕ, ਬਸਤੀ ਅੱਡਾ ਚੌਂਕ, ਭਗਵਾਨ ਵਾਲਮੀਕੀ ਚੌਂਕ, ਨਕੋਦਰ ਚੌਂਕ ਹੁੰਦਾ ਹੋਇਆ ਗੁਰੂ ਨਾਨਕ ਮਿਸ਼ਨ ਚੌਂਕ ਜਾ ਕੇ ਸਮਾਪਤ ਹੋਵੇਗਾ।
ਇਸ ਦੇ ਵਿੱਚ ਨੌਜਵਾਨਾਂ ਨੂੰ ਕੀ ਮੈਸੇਜ ਹੈ?
ਨੌਜਵਾਨਾਂ ਨੂੰ ਮੈਸੇਜ ਇਹ ਹੈ ਕਿ ਜੋ ਅਸੀਂ ਆਪਣੀ ਕੌਮ ਲਈ ਸਾਡੇ ਸ਼ਹੀਦਾਂ ਨੇ ਕੀਤਾ ਵਾ, ਜੋ ਉਹਨਾਂ ਦੀਆਂ ਕੁਰਬਾਨੀਆਂ ਵਾ, ਸਾਨੂੰ ਉਹਨਾਂ ਨੂੰ ਕੁਰਬਾਨੀਆਂ ਨੂੰ ਯਾਦ ਰੱਖਣਾ ਚਾਹੀਦਾ ਵਾ। ਸਾਨੂੰ ਉਹਨਾਂ ਦੀਆਂ ਕੁਰਬਾਨੀਆਂ ਨਹੀਂ ਭੁੱਲਣੀਆਂ ਚਾਹੀਦੀਆਂ। ਜੋ ਸਰਕਾਰ ਨੇ ਸਾਡੇ ਨਾਲ ਧੱਕਾ ਕੀਤਾ ਵਾ, ਜੋ ਘੱਲੂਘਾਰਾ ਸਾਡੇ ਤੇ ਵਾਪਰਿਆ ਵਾ, ਸਿੱਖ ਕੌਮ ਦੇ ਹਿਰਦਿਆਂ ਉੱਤੇ ਉਕਰਿਆ ਹੋਇਆ ਵਾ। ਇੱਕ ਤੇ ਲਿਖਿਆ ਹੁੰਦਾ, ਲਿਖਿਆ ਹੋਇਆ ਮਿਟ ਜਾਂਦਾ ਵਾ, ਸਾਡੇ ਉਕਰਿਆ ਹੋਇਆ ਵਾ। ਅਸੀਂ ਇਹ ਸਾਰੀ ਵੀ ਉਮਰ ਇਹ ਨਹੀਂ ਭੁੱਲ ਸਕਦੇ ਕਿ ਜੋ ਸਾਡੇ ਇੱਥੋਂ ਦੀ ਹੁਕਮਰਾਨ ਨੇ ਸਾਡੇ ਹਿਰਦਿਆਂ ਉੱਤੇ ਜੋ ਉਕਰਿਆ ਵਾ, ਅਸੀਂ ਕਦੇ ਨਹੀਂ ਭੁੱਲ ਸਕਦੇ।